ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਗੱਲਬਾਤ ਵਾਲਾ ਟੌਪਿਕ ਇਸ ਵਾਰ ਹੈਗਾ ਵਾ ਕਿ ਜਿਹੜੇ ਦੋ ਹਜ਼ਾਰ ਪੰਜੀ ਵਾਲੇ ਪੇਪਰ ਆ, ਇਹਨਾਂ ਦੀਆਂ ਰਸੀਦ ਕਦੋਂ ਤੱਕ ਮਿਲੂਗੀ, ਕਿ ਤੁਹਾਡੇ ਕੋਲੋਂ ਕੋਈ ਪ੍ਰੂਫ ਕਦੋਂ ਤੱਕ ਹੋਊਗਾ ਤੁਸੀਂ ਜਿਹੜੇ ਪੇਪਰ ਭਰੇ ਆ, ਇਹਦਾ ਤੁਹਾਡੇ ਕੋਲ ਪ੍ਰੂਫ ਕਦੋਂ ਤੱਕ ਆਉਣ ਦੇ ਚਾਂਸ ਹੈਗੇ ਆ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ, ਤੇ ਨਾਲ ਹੀ ਆਪਾਂ ਗੱਲਬਾਤ ਕਰ ਲਾਂਗੇ ਇਸ ਵੀਡੀਓ ਦੇ ਵਿੱਚ ਪਰ ਭਰੇ ਕਦੋਂ ਕਦੋਂ ਜਾਣੇ ਆ ਤੇ ਨਿਕਲਣੇ ਕਦੋਂ ਸ਼ੁਰੂ ਹੋਣੇ ਆ। ਇਹ ਦੋ ਤਿੰਨ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਤੇ ਫੋਲੋ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਤੇ ਕਈ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਤੁਸੀਂ ਉੱਥੇ ਨਾ ਆਪਣੇ ਕਮੈ ਜਿਹੜੇ ਮੈਸੇਜ ਆ ਉਹ ਬੰਦ ਕੀਤੇ। ਉਹਨਾਂ ਵਾਸਤੇ ਮੈਂ ਹੱਲ ਇਹ ਕੱਢਿਆ ਕਿ ਜਿਹੜੇ ਵੀਰ ਭਰਾ ਨੂੰ ਇਹ ਸ਼ੋਅ ਹੁੰਦਾ ਕਿ ਮੈਂ ਆਪਣੇ ਮੈਸੇਜ ਬੰਦ ਕੀਤੇ ਹੋਏ ਆ, ਤੁਸੀਂ ਮੈਂ ਉੱਥੇ ਪੋਸਟਾਂ ਪਾਈਆਂ ਹੋਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਠੀਕ ਆ। ਲਓ ਜੀ, ਫਿਰ ਤੀਜੀ ਗੱਲ ਇੱਕ ਗੱਲ ਹੋਰ, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਆਪਾਂ WhatsApp group ਵੀ ਬਣਾਇਆ ਵਾ ਇੱਕ, ਜੇਕਰ ਕਿਸੇ ਵੀਰ ਭਰਾ ਨੇ ਉਹ WhatsApp group ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ Instagram ਦੇ ਉੱਤੇ ਮੈਸੇਜ ਕਰ ਲਓ, ਮੈਂ ਤੁਹਾਨੂੰ ਗਰੁੱਪ ਦਾ ਲਿੰਕ ਸੈਂਡ ਕਰ ਦੂੰਗਾ, ਤਾਂ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ। ਜਿਹੜੇ ਵੀ ਵੀਰ ਭਰਾ ਨੇ ਐਡ ਹੋਣਾ ਵਾ, ਤੁਸੀਂ ਮੈਨੂੰ ਮੈਸੇਜ ਕਰ ਲਿਓ Instagram ਦੇ ਉੱਤੇ ਤੇ ਤੁਹਾਨੂੰ ਮੈਂ ਲਿੰਕ ਸੈਂਡ ਕਰ ਦੂੰਗਾ। ਲਓ ਜੀ, ਫਿਰ ਕਰਦੇ ਹਾਂ ਵੀਡੀਓ ਸਟਾਰਟ। ਗੱਲਬਾਤ ਕਰਦੇ ਹਾਂ ਮਤਲਬ ਕਿ ਸਲਿੱਪ ਬਾਰੇ ਕਿ ਸਲਿੱਪ ਜਿਹੜੀ ਆ ਤੁਹਾਡੇ ਕੋਲ ਜਿਹੜਾ ਇਹ ਪ੍ਰੂਫ ਕਦੋਂ ਤੱਕ ਆਊਗਾ ਕਿ ਤੁਹਾਡੇ ਪੇਪਰ ਜਿਹੜੇ ਆ ਭਰੇ ਗਏ ਆ ਦੋ ਹਜ਼ਾਰ ਪੰਜੀ ਦੇ ਵਿੱਚ, ਇਹ ਪ੍ਰੂਫ ਤੁਹਾਨੂੰ ਕਦੋਂ ਮਿਲੂਗਾ ਤੇ ਇਹ ਤੁਹਾਨੂੰ ਕੌਣ ਦੇ, ਜਿਹਨੇ ਤੁਹਾਨੂੰ ਦੇਣਾ ਵਾ ਉਹ ਕੌਣ ਵਾ। ਇਹ ਤੇ ਨਾਰਮਲੀ ਗੱਲ, ਤੁਹਾਡਾ ਜਿਹੜਾ ਇਹ ਪ੍ਰੂਫ ਵਾ, ਤੁਹਾਡੀ ਜਿਹੜੀ ਸਲਿੱਪ ਵਾ, ਇਹ ਤੁਹਾਡਾ ਮਾਲਕ ਜਾਂ ਤੁਹਾਡਾ ਏਜੰਟ ਜਿਹਨੇ ਤੁਹਾਡੇ ਪੇਪਰ ਭਰਾਇਆ, ਜਾਂ ਤੁਹਾਡਾ ਕੋਈ ਰਿਸ਼ਤੇਦਾਰ ਆ ਜਾਂ ਦੋਸਤ ਮਿੱਤਰ ਆ ਜਿਹਨੇ ਤੁਹਾਡੇ ਪੇਪਰ ਭਰਵਾਏ ਆ, ਉਹ ਬੰਦਾ ਹੀ ਉਹ ਬੰਦੇ ਨੇ ਤੁਹਾਨੂੰ ਜਿਹੜੀ ਆ ਸਲਿੱਪ ਦੇਣੀ ਆ। ਪਰ ਜਿਹੜੀ ਇਹ ਸਲਿੱਪ ਆ ਕਦੋਂ ਮਿਲਣੀ ਆ? ਜੇਕਰ ਤਾਂ ਤੁਹਾਡੇ ਪੇਪਰ ਭਰੇ ਗਏ ਆ, ਤੁਹਾਡੇ ਮਤਲਬ ਕਿ ਫਾਈਲ ਰੈਡੀ ਹੋਈ ਆ ਨਵੰਬਰ ਵਾਲੀ, ਜਿਨ੍ਹਾਂ ਦੇ ਪੇਪਰ ਇੱਕ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਜਿਨ੍ਹਾਂ ਨੇ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਸੀ, ਠੀਕ ਆ, ਉਹਨਾਂ ਨੂੰ ਜਿਹੜੇ ਪੇਪਰ ਆ ਉਹ ਭਰੇ ਜਾਣੇ ਆ ਪੰਜ, ਸੱਤ ਅਤੇ ਬਾਰਾਂ ਫਰਵਰੀ ਨੂੰ। ਪੰਜ ਤਰੀਕ ਨੂੰ ਪੇਪਰ ਓਪਨ ਹੋਣੇ ਆ ਸਾਲ ਵਾਲੇ, ਠੀਕ ਆ, ਸੱਤ ਤਰੀਕ ਨੂੰ ਪੇਪਰ ਓਪਨ ਹੋਣੇ ਆ ਡੋਮੈਸਟਿਕ, ਅਤੇ ਬਾਰਾਂ ਤਰੀਕ ਨੂੰ ਓਪਨ ਹੋਣੇ ਆ ਪੇਪਰ ਨਾਈਨ ਮੰਥ ਵਾਲੇ, ਠੀਕ ਹੈ। ਇੱਦਾਂ ਮਤਲਬ ਕਿ ਉਹਨਾਂ ਨੇ ਤਿੰਨ ਡੇਟਾਂ ਕੱਢੀਆਂ ਵਾ, ਤਿੰਨ ਕਲਿੱਕ ਡੇਟ ਆ। ਸਵੇਰੇ ਸਵੇਰੇ ਨੌ ਵਜੇ ਪੇਪਰ ਓਪਨ ਹੋਣੇ ਆ। ਪੰਜ ਤਰੀਕ ਨੂੰ ਹੈਗੇ ਆ ਸਾਲ ਵਾਲੇ, ਸੱਤ ਤਰੀਕ ਨੂੰ ਹੈਗੇ ਆ ਡੋਮੈਸਟਿਕ ਪੇਪਰ ਅਤੇ ਬਾਰਾਂ ਤਰੀਕ ਨੂੰ ਹੈਗੇ ਆ ਨਾਈਨ ਮੰਥ ਵਾਲੇ ਪੇਪਰ, ਠੀਕ ਆ। ਜਿਹੜੇ ਪੇਪਰ ਭਰੇ ਜਾਣੇ ਆ, ਇਹ ਸਿਰਫ ਉਹਨਾਂ ਦੇ ਹੀ ਭਰੇ ਜਾਣੇ ਵਾ ਜਿਨ੍ਹਾਂ ਨੇ ਆਪਣੀਆਂ ਨਾਈਨ ਨਵੰਬਰ ਦੇ ਮਹੀਨੇ ਵਿੱਚ ਫਾਈਲਾਂ ਰੈਡੀ ਕਰਾਈਆਂ ਸੀ। ਨਵੰਬਰ ਦੇ ਮਹੀਨੇ ਵਿੱਚ ਇੱਕ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਜਿਨ੍ਹਾਂ ਨੇ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਸੀ, ਉਹਨਾਂ ਦੇ ਹੀ ਪੇਪਰ ਭਰੇ ਜਾਣੇ ਆ ਹੁਣ। ਉਸ ਤੋਂ ਬਗੈਰ ਹੋਰ ਕਿਸੇ ਵੀ ਬੰਦੇ ਦੇ ਪੇਪਰ ਨਹੀਂ ਭਰੇ ਜਾਣੇ, ਠੀਕ ਆ। ਅਤੇ ਸਲਿੱਪ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਪਰ ਉਸ ਤੋਂ ਬਾਅਦ ਤੁਹਾਨੂੰ ਦੱਸਦਾ, ਜੇਕਰ ਤੁਹਾਨੂੰ ਹਾਲੇ ਵੀ ਕੋਈ ਏਜੰਟ ਤੁਹਾਡਾ ਕਹਿ ਰਿਹਾ ਵਾ ਜਾਂ ਤੁਹਾਨੂੰ ਕੋਈ ਜੇ ਠੱਗ ਏਜੰਟ ਕਹਿ ਲਈਏ ਕਿ ਜਿਹੜਾ ਤੁਹਾਨੂੰ ਕਹਿ ਰਿਹਾ ਵਾ ਕਿ ਪੇਪਰ ਜਿਹੜੇ ਆ ਉਹ ਹੁਣ ਓਪਨ ਹੋਏ ਆ, ਤੇਰ੍ਹਾਂ ਜਨਵਰੀ ਤੋਂ ਲੈ ਕੇ ਅਠਾਰਾਂ ਜਨਵਰੀ ਤੱਕ ਪੇਪਰ ਜਿਹੜੇ ਆ ਉਹ ਓਪਨ ਰਹਿਣੇ ਆ, ਮਤਲਬ ਕਿ ਕੱਲ੍ਹ ਤੱਕ ਪੇਪਰ ਓਪਨ ਆ, ਜੇਕਰ ਤੁਸੀਂ ਪੇਪਰ ਭਰਵਾਉਣਾ ਚਾਹੁੰਦੇ ਹੋ ਤੁਸੀਂ ਪੇਪਰ ਭਰਵਾ ਸਕਦੇ ਜੇ, ਠੀਕ ਆ। ਇਹ ਉਹਨਾਂ ਵਾਸਤੇ ਨਹੀਂ ਵੈਬਸਾਈਟ ਉਹਨਾਂ ਨੇ ਓਪਨ ਕੀਤੀ, ਇਹ ਵੈਬਸਾਈਟ ਉਹਨਾਂ ਵਾਸਤੇ ਓਪਨ ਕੀਤੀ ਜਿਨ੍ਹਾਂ ਨੇ ਨਵੰਬਰ ਵਿੱਚ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਸੀ। ਉਹ ਬਸ ਸਹੀ ਕਰਨ ਵਾਸਤੇ, ਜੇਕਰ ਤੁਹਾਡਾ ਕੋਈ ਡਾਕੂਮੈਂਟ ਘੱਟ ਵੱਧ ਸੀ ਉਹਨੂੰ ਪੂਰਾ ਕਰਨ ਵਾਸਤੇ ਉਹਨਾਂ ਨੇ ਇੱਕ ਹਫ਼ਤੇ ਵਾਸਤੇ ਆਪਣੀ ਫਾਈਲ ਜਿਹੜੀ ਦੂਜੀ ਵੈਬ ਫੋਰਮ ਜਿਹੜੇ ਵੈਬਸਾਈਟ ਆ ਓਪਨ ਕੀਤੀ ਸੀ, ਨਾ ਕਿ ਨਵੇਂ ਪੇਪਰ ਭਰਨ ਵਾਸਤੇ ਕੀਤੀ ਸੀ। ਇਸ ਕਰਕੇ ਇਹ ਚੀਜ਼ ਤੋਂ ਮੇਰੇ ਵੀਰ ਭਰਾ ਬਚਿਓ, ਠੀਕ ਆ। ਦੂਜੀ ਗੱਲ ਆਪਾਂ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ ਹੁਣ ਸਲਿੱਪ ਬਾਰੇ ਕਿ ਸਲਿੱਪ ਵਾਲੇ ਦਾ ਕੀ ਚੱਕਰ ਵਾ। ਸਲਿੱਪ ਜਿਹੜੀ ਤੁਹਾਨੂੰ ਮਿਲਣੀ ਆ ਨਾ, ਇਹ ਮਿਲਣੀ ਆ ਤੁਹਾਨੂੰ ਜਾ ਕੇ, ਰੱਬ ਤੁਹਾਡਾ ਭਲਾ ਕਰੇ, ਫਰਵਰੀ ਦੇ ਵਿੱਚ ਪੇਪਰ ਭਰੇ ਜਾਣੇ ਆ। ਜੇਕਰ ਤੁਹਾਡੇ ਪੇਪਰ ਭਰੇ ਜਾਣ, ਤੁਸੀਂ ਪੇਪਰ ਸਾਲ ਵਾਲੇ ਫਿਲ ਕਰਾਉਣੇ ਆ, ਤੁਹਾਡੇ ਮਤਲਬ ਕਿ ਸਾਲ ਵਾਲੀ ਫਾਈਲ ਰੈਡੀ ਹੋਈ ਆ, ਫਿਰ ਤੁਹਾਨੂੰ ਪੰਜ ਤਰੀਕ ਤੋਂ ਬਾਅਦ ਜਿਹੜੀ ਆ ਸਲਿੱਪ ਮਿਲੂਗੀ, ਠੀਕ ਆ। ਪੰਜ ਤਰੀਕ ਨੂੰ ਤੁਹਾਡੇ ਪੇਪਰ ਮਤਲਬ ਕਿ ਭਰੇ ਜਾਣਗੇ। ਭਾਵੇਂ ਤੁਹਾਨੂੰ ਪੰਜ ਤਰੀਕ ਨੂੰ ਸੈਂਡ ਕਰ ਦੇ ਤੁਹਾਡਾ ਏਜੰਟ, ਭਾਵੇਂ ਤੁਹਾਨੂੰ ਛੇ ਨੂੰ ਕਰੇ, ਭਾਵੇਂ ਤੁਹਾਨੂੰ ਹਫ਼ਤਾ ਰੋਕ ਕੇ ਸੈਂਡ ਕਰੇ, ਭਾਵੇਂ ਤੁਹਾਨੂੰ ਦੋ ਹਫ਼ਤੇ ਰੋਕ ਕੇ ਸੈਂਡ ਕਰੇ, ਪਰ ਜਿਹੜੀ ਤੁਹਾਡੇ ਏਜੰਟ ਕੋਲ ਸਲਿੱਪ ਆ ਉਹ ਪੰਜ ਤਰੀਕ ਨੂੰ ਹੀ ਮਿਲ ਜਾਣੀ, ਜਦੋਂ ਪੇਪਰ ਉਹਨੇ ਭਰੇ ਜਾਣੇ ਆ ਉਸੇ ਵੇਲੇ ਹੀ ਸਲਿੱਪ ਮਿਲ ਜਾਣੀ ਆ, ਠੀਕ ਆ। ਅਤੇ ਜਿਨ੍ਹਾਂ ਦੇ ਪੇਪਰ ਕਰਨੇ ਆ ਡੋਮੈਸਟਿਕ ਭਰੇ ਜਾਣੇ ਆ, ਉਹਨਾਂ ਦੀ ਭਰੇ ਜਾਣੀ ਆ ਸੱਤ ਤਰੀਕ ਨੂੰ, ਉਹਨੂੰ ਮਤਲਬ ਕਿ ਸੱਤ ਤਰੀਕ ਨੂੰ ਉਹਦੇ ਜਿਹੜੀ ਉਹਨਾਂ ਨੂੰ ਸਲਿੱਪ ਆ ਉਹ ਮਿਲੂਗੀ। ਪਰ ਜਿਨ੍ਹਾਂ ਨੇ ਭਰਨੇ ਆ ਨਾਈਨ ਮੰਥ ਵਾਲੇ ਪੇਪਰ, ਉਹਨਾਂ ਨੂੰ ਮਿਲੂਗੀ ਬਾਰਾਂ ਤਰੀਕ ਨੂੰ ਸਲਿੱਪ ਮਿਲੂਗੀ, ਠੀਕ ਹੈ। ਕਿਉਂਕਿ ਨੋਰਮਲੀ ਗੱਲ ਬਾਰਾਂ ਤਰੀਕ ਨੂੰ ਸਵੇਰੇ ਨੌ ਵਜੇ ਪੇਪਰ ਜਿਹੜੇ ਆ ਉਹ ਭਰੇ ਜਾਣੇ ਆ ਅਤੇ ਨੌ ਵਜੇ ਤੋਂ ਬਾਅਦ ਜਿਹੜਾ ਵਾ ਤੁਹਾਡਾ ਏਜੰਟ ਤੁਹਾਨੂੰ ਸਲਿੱਪ ਸੈਂਡ ਕਰਦਾ ਵਾ, ਕਰ ਸਕਦਾ ਵਾ, ਉਹ ਤੁਹਾਡੇ ਏਜੰਟ 'ਤੇ ਡਿਪੈਂਡ ਵਾ ਕਿ ਤੁਹਾਡਾ ਏਜੰਟ ਕਦੋਂ ਤੁਹਾਨੂੰ ਸੈਂਡ ਕਰਦਾ, ਠੀਕ ਆ। ਅਤੇ ਜੇਕਰ ਆਪਾਂ ਗੱਲਬਾਤ ਕਰ ਲਈਏ ਕਿ ਤੁਹਾਡੀ ਸਲਿੱਪ ਕੰਟਰੋਲ ਆਪਾਂ ਕਿਵੇਂ ਕਰ ਸਕਦੇ ਹਾਂ ਕਿ ਇਹ ਓਰੀਜਨਲ ਵਾ ਜਾਂ ਫੇਕ ਵਾ, ਇਹਦੇ ਬਾਰੇ ਆਪਾਂ ਕੋਈ ਵੀ ਵੈਬਸਾਈਟ ਨਹੀਂ ਹੈਗੀ ਜਾਂ ਕੋਈ ਬੰਦਾ ਹੈਗਾ ਇਹਦਾ ਕਿ ਕੋਈ ਕੰਟਰੋਲ ਕਰਕੇ ਤੁਹਾਨੂੰ ਦੱਸ ਸਕੇ ਕਿ ਜਿਹੜੀ ਇਹ ਜਿਹੜੀ ਪੇਪਰ ਆ, ਜਿਹੜੀ ਤੁਹਾਨੂੰ ਸਲਿੱਪ ਮਿਲੀ ਆ, ਇਹ ਓਰੀਜਨਲ ਵਾ ਜਾਂ ਫੇਕ ਵਾ। ਇਹ ਤੁਹਾਡਾ ਇਕੱਲਾ ਵਿਸ਼ਵਾਸ ਹੀ ਤੁਹਾਡੀ ਕਿਸਮਤ ਹੈ ਕਿ ਤੁਹਾਡਾ ਜਿਹੜਾ ਮਾਲਕ ਵਾ ਜਾਂ ਤੁਹਾਡਾ ਏਜੰਟ ਵਾ ਉਹਨੇ ਤੁਹਾਡੇ ਪੇਪਰ ਭਰੇ ਹੋਣੇ ਚਾਹੀਦੇ ਆ। ਬਸ ਇਹੋ ਹੀ ਆ, ਕੋਈ ਆਪਾਂ ਉਂਝ ਕਹਿ ਨਹੀਂ ਸਕਦੇ। ਜੇ ਆਪਾਂ ਕਹੀਏ ਕਿ ਉਂਝ ਆਪਾਂ ਕੋਈ ਵੇਖ ਕੇ ਦੱਸ ਦਈਏ ਕਿ ਆਹ ਓਰੀਜਨਲ ਵਾ ਅਤੇ ਆਹ ਫੇਕ ਵਾ, ਇਹਨਾਂ ਵਿੱਚ ਕੀ ਡਿਫਰੈਂਸ ਹੈ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੁੰਦੀ। ਜਿਹੜੇ ਏਜੰਟ ਵਾ ਜਦੋਂ ਜੇਕਰ ਉਹਨਾਂ ਨੇ ਫੇਕ ਬਣਾਉਣੀਆਂ ਵਾ ਨਾ, ਉਹ ਫੇਕ ਵੀ ਓਰੀਜਨਲ ਵਰਗੀਆਂ ਹੀ ਬਣਾਉਂਦੇ ਵਾ ਕਿ ਪਤਾ ਹੀ ਨਹੀਂ ਲੱਗਣ ਦਿੰਦੇ, ਠੀਕ ਹੈ। ਇਸ ਕਰਕੇ ਇਹ ਆਪਾਂ ਕੰਟਰੋਲ ਨਹੀਂ ਕਰ ਸਕਦੇ ਅਤੇ ਇਹਦੇ ਵਹਿਮ ਵਿੱਚ ਵੀ ਨਾ ਪਿਓ। ਜੇਕਰ ਤੁਹਾਨੂੰ ਕੋਈ ਕਵੇ ਕਿ ਮੈਨੂੰ ਪੈਸੇ ਸੈਂਡ ਕਰੋ, ਮੈਨੂੰ ਪੰਜ ਹਜ਼ਾਰ ਸੈਂਡ ਕਰ ਦਿਓ, ਮੈਂ ਤੁਹਾਨੂੰ ਦਸ ਹਜ਼ਾਰ ਸੈਂਡ ਕਰ ਦਿਓ, ਅਤੇ ਮੈਂ ਕੰਟਰੋਲ ਕਰਕੇ ਤੁਹਾਨੂੰ ਦੱਸ ਦਿੰਦਾ ਕਿ ਤੁਹਾਡੀ ਜਿਹੜੀ ਸਲਿੱਪ ਵਾ ਉਹ ਫੇਕ ਵਾ ਜਾਂ ਓਰੀਜਨਲ ਵਾ। ਇੱਦਾਂ ਦਾ ਕੋਈ ਵੀ ਵੈਬਸਾਈਟ ਨਹੀਂ ਹੈਗੀ ਜੇ, ਨਾ ਹੀ ਕੋਈ ਉਹਨਾਂ ਨੇ ਦੱਸਿਆ ਵਾ ਇਹਦੇ ਬਾਰੇ ਕਿ ਕੋਈ ਵੈਬਸਾਈਟ ਹੈਗੀ ਜਿੱਥੇ ਆਪਾਂ ਕੰਟਰੋਲ ਕਰ ਸਕਦੇ ਹਾਂ ਕਿ ਤੁਹਾਡੀ ਜਿਹੜੀ ਸਲਿੱਪ ਵਾ ਉਹ ਓਰੀਜਨਲ ਵਾ ਜਾਂ ਫੇਕ ਵਾ, ਠੀਕ ਹੈ। ਇਹ ਚੱਕਰ ਵਿੱਚ ਨਾ ਪਿਓ ਮੇਰੇ ਮਿੱਤਰੋ। ਲਓ ਜੀ ਮਿੱਤਰੋ, ਹੁਣ ਆਪਾਂ ਗੱਲਬਾਤ ਕਰਦੇ ਹਾਂ ਦੂਜੇ ਟੌਪਿਕ ਬਾਰੇ, ਪੇਪਰਾਂ ਬਾਰੇ, ਕਿ ਪੇਪਰ ਜਿਹੜੇ ਆ ਉਹ ਨਿਕਲਣੇ ਕਦੋਂ ਸ਼ੁਰੂ ਹੋਣੇ ਆ। ਮੇਨ ਜਿਹੜਾ ਖੁਸ਼ੀ ਵਾਲਾ ਟੌਪਿਕ ਆ ਉਹ ਤਾਂ ਇਹੋ ਹੀ ਹੈ ਕਿ ਪੇਪਰ ਨਿਕਲਣੇ ਕਦੋਂ ਸ਼ੁਰੂ ਹੋਣੇ ਆ। ਸਾਰੇ ਵੀਰ ਭਰਾ ਵੇਟ ਕਰ ਰਹੇ ਆ ਪੇਪਰ ਨਿਕਲਣੇ ਕਦੋਂ ਸ਼ੁਰੂ ਹੋਣੇ ਆ। ਪੇਪਰ ਜਦੋਂ ਭਰੇ ਜਾਣੇ ਆ ਉਸ ਤੋਂ ਨੋਰਮਲੀ ਗੱਲ ਵਾ ਕਿ ਪੰਜ, ਸੱਤ ਅਤੇ ਬਾਰਾਂ ਫਰਵਰੀ ਨੂੰ ਪੇਪਰ ਜਿਹੜੇ ਆ ਉਹ ਭਰੇ ਜਾਣੇ ਆ। ਉਸ ਤੋਂ ਤੁਸੀਂ ਲਾ ਲਓ ਕਿ ਚਾਰ ਪੈਂਤੀ ਤੋਂ ਚਾਲੀ ਦਿਨ ਤੋਂ ਬਾਅਦ ਜਿਹੜੇ ਪੇਪਰ ਨਿਕਲਣੇ ਆ ਉਹ ਸ਼ੁਰੂ ਹੋ ਜਾਣੇ ਆ, ਠੀਕ ਹੈ। ਮੈਂ ਪਹਿਲਾਂ ਪਿੱਛੇ ਵੀਡੀਓ ਦੱਸਿਆ, ਜੇਕਰ ਕਿਸੇ ਨੇ ਉਹ ਵੀਡੀਓ ਨਹੀਂ ਵੇਖੀ ਤਾਂ ਮੈਂ ਰਿਪੀਟ ਕਰ ਰਿਹਾ ਵਾਂ ਇੱਕ ਵਾਰੀ ਕਿ ਜਿਹੜੇ ਪੇਪਰ ਵਾ ਉਹ ਨਿਕਲਣੇ ਜਦੋਂ ਪੇਪਰ ਭਰੇ ਜਾਂਦੇ ਆ ਉਸ ਤੋਂ ਮਹੀਨੇ ਦੇ ਮਹੀਨੇ ਤੋਂ ਬਾਅਦ ਜਿਹੜੇ ਪੇਪਰ ਨਿਕਲਣੇ ਆ ਸ਼ੁਰੂ ਹੁੰਦੇ ਆ। ਮਤਲਬ ਕਿ ਤੁਹਾਡੇ ਫਰਵਰੀ ਵਿੱਚ ਪੇਪਰ ਭਰੇ ਜਾਣਗੇ, ਮਾਰਚ ਮਾਰਚ ਸਾਰਾ ਤੁਹਾਡਾ ਰੁਕ ਜਾਣਗੇ, ਮਾਰਚ ਅਤੇ ਅਪ੍ਰੈਲ ਦੇ ਵਿੱਚ ਤੁਹਾਡੇ ਜਿਹੜੇ ਪੇਪਰ ਨਿਕਲਣੇ ਆ ਉਹ ਨਿਕਲਣ ਦੇ ਚਾਂਸ ਹੈਗੇ ਆ, ਠੀਕ ਹੈ। ਜਿਹੜੇ ਪੇਪਰ ਨਿਕਲਣੇ ਸ਼ੁਰੂ ਹੋਣਗੇ ਉਹ ਅਪ੍ਰੈਲ ਦੇ ਵਿੱਚ ਸ਼ੁਰੂ ਹੋਣਗੇ ਇਸ ਵਾਰ ਜਿਹੜੇ ਪੇਪਰ ਨਿਕਲਣੇ। ਪਰ ਜੇਕਰ ਤੁਹਾਨੂੰ ਇਸ ਵਾਰ ਰਸੀਦ ਮਿਲ ਗਈ, ਜੇਕਰ ਤੁਹਾਨੂੰ ਸਲਿੱਪ ਇੱਕ ਵਾਰ ਮਿਲ ਗਈ, ਫਿਰ ਤੁਹਾਨੂੰ ਜਿਹੜੇ ਪੇਪਰ ਨਿਕਲਣ ਦੇ ਚਾਂਸ ਵਾ ਇਸ ਵਾਰ ਬਹੁਤ ਜ਼ਿਆਦਾ ਵੱਧ ਜਾਣੇ ਆ। ਇਸ ਕਰਕੇ ਕਿਉਂਕਿ ਸਲਿੱਪ ਉਹਨਾਂ ਨੂੰ ਹੀ ਮਿਲਣੀ ਵਾ ਜਿਨ੍ਹਾਂ ਦੇ ਮਾਲਕ ਸਹੀ ਹੋਊਗਾ, ਮਾਲਕ ਨੇ ਕੋਈ ਮਤਲਬ ਕਿ ਠੱਗੀ ਨਾ ਕੀਤੀ ਹੋਊਗੀ, ਮਤਲਬ ਕਿ ਮਾਲਕ ਨੇ ਕੋਈ ਬੰਦਾ ਸੱਦਿਆ ਹੋਊਗਾ ਪਹਿਲਾਂ, ਉਹਨੂੰ ਮਤਲਬ ਕਿ ਪੇਪਰ ਬਣਵਾ ਕੇ ਦਿੱਤੇ ਹੋਣਗੇ। ਸਾਰਾ ਕੁਛ ਵੇਖਣ ਤੋਂ ਬਾਅਦ ਤੁਹਾਡੇ ਪੇਪਰ ਭਰੇ ਜਾਣੇ ਅਤੇ ਪੇਪਰ ਭਰੇ ਗਏ ਤੁਹਾਨੂੰ ਸਲਿੱਪ ਮਿਲ ਜਾਣੀ ਹੈ। ਸਲਿੱਪ ਮਿਲ ਗਈ ਤੁਹਾਨੂੰ ਸਮਝੋ ਕਿ ਤੁਹਾਡਾ ਕੰਮ ਸਾਰਾ ਵਾ ਓਕੇ ਵਾ, ਠੀਕ ਹੈ। ਇਸ ਕਰਕੇ ਜਿਹੜੇ ਵੀਰ ਭਰਾਵਾਂ ਨੂੰ ਸਲਿੱਪ ਮਿਲ ਗਈ ਇੱਕ ਵਾਰੀ, ਸਮਝੋ ਕਿ ਤੁਹਾਡਾ ਜਿਹੜਾ ਵਾ ਨਾਈਨਟੀ ਫਾਈਵ ਪਰਸੈਂਟ ਤੁਹਾਡੇ ਜਿਹੜੇ ਵੀਜ਼ਾ ਲੱਗਣ ਦੇ ਚਾਂ ਮਤਲਬ ਕਿ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਹੈਗੇ। ਕਿਉਂਕਿ ਪਹਿਲਾਂ ਕੀ ਹੁੰਦਾ, ਸਲਿੱਪ ਮਿਲਣ ਤੋਂ ਬਾਅਦ ਵੀ ਫਿਫਟੀ ਫਿਫਟੀ ਚਾਂਸ ਹੁੰਦੇ ਸੀ। ਪਹਿਲੀ ਗੱਲ ਤਾਂ ਇਹ ਹੁੰਦੀ ਸੀ ਕਿ ਉਹ ਕੰਟਰੋਲ ਨਹੀਂ ਕਰਦੇ ਸੀ ਕਿ ਇਹਨਾਂ ਦਾ ਮਾਲਕ ਜਿਹੜਾ ਵਾ ਉਹਨੇ ਕਿਤੇ ਠੱਗੀ ਤਾਂ ਨਹੀਂ ਕੀਤੀ ਪਹਿਲਾਂ, ਉਹ ਫਰੋਡ ਤਾਂ ਨਹੀਂ ਆ, ਇਹ ਕੰਟਰੋਲ ਪਹਿਲਾਂ ਨਹੀਂ ਹੁੰਦਾ ਸੀ। ਇਸ ਵਾਰ ਪਰ ਇਹ ਕੰਟਰੋਲ ਹੋਇਆ ਵਾ। ਦੂਜੀ ਗੱਲ, ਪਹਿਲਾਂ ਕੀ ਹੁੰਦਾ ਸੀ, ਕੋਟਾ ਹੀ ਲੱਖ ਬੰਦੇ ਦਾ ਪੇਪਰ ਭਰ ਦਿੰਦਾ ਸੀ, ਪੰਜ ਪੰਜ ਲੱਖ, ਤਿੰਨ ਤਿੰਨ ਲੱਖ, ਚਾਰ ਚਾਰ ਲੱਖ ਬੰਦਾ। ਇਸ ਵਾਰ ਕੋਟੇ ਜਿੰਨਾ ਕੋਟਾ ਵਾ ਉਸ ਤੋਂ ਵੀ ਘੱਟ ਪੇਪਰ ਭਰੇ ਗਿਆ, ਇਸ ਕਰਕੇ ਤੁਹਾਡੇ ਜਿਹੜੇ ਪੇਪਰ ਨਿਕਲਦੇ ਆ ਚਾਂਸ ਇਸ ਵਾਰ ਥੋੜ੍ਹੇ ਜਿਹੇ ਵੱਧ ਹੈਗੇ ਆ। ਜੇਕਰ ਕਿਸੇ ਵੀਰ ਭਰਾ ਨੇ ਇਸ ਵਾਰ ਪੇਪਰ ਭਰਿਆ, ਥੋੜ੍ਹੀ ਜਿਹੀ ਵੇਟ ਕਰੋ। ਜਦੋਂ ਪੇਪਰ ਇੱਕ ਵਾਰ ਮਤਲਬ ਕਿ ਫਿਲ ਹੋ ਗਏ, ਜਦੋਂ ਕਲਿੱਕ ਹੋ ਗਏ ਤੁਹਾਡੇ ਪੇਪਰ ਇੱਕ ਵਾਰੀ, ਉਸ ਤੋਂ ਮਹੀਨੇ ਕੁ ਬਾਅਦ ਜਿਹੜੇ ਪੇਪਰ ਨਿਕਲਣੇ ਆ ਉਹ ਸਟਾਰਟ ਹੋ ਜਾਣੇ ਆ। ਅਤੇ ਜਿਹੜੇ ਵੀਰ ਭਰਾ ਵੇਟ ਕਰ ਰਹੇ ਆ ਉਹਨਾਂ ਵਾਸਤੇ ਇਹ ਨਿਊਜ਼ ਹੈਗੀ ਹੈ ਕਿ ਜਿਹੜੇ ਪੇਪਰ ਨਿਕਲਣੇ ਆ ਇੱਕ ਮਹੀਨੇ ਬਾਅਦ, ਇੱਕ ਮਹੀਨੇ ਪੰਤਾ ਚਾਲੀ ਦਿਨ, ਪੰ ਪੈਂਤੀ ਚਾਲੀ ਦਿਨ ਬਾਅਦ ਜਿਹੜੇ ਪੇਪਰ ਨਿਕਲਣੇ ਆ ਉਹ ਸਟਾਰਟ ਹੋ ਜਾਣੇ ਆ ਇਸ ਵਾਰ। ਅਤੇ ਜੇਕਰ ਤੁਹਾਨੂੰ ਸਲਿੱਪ ਮਿਲ ਗਈ ਫਿਰ ਮੇਰੇ ਹਿਸਾਬ ਨਾਲ ਤਾਂ ਨਾਈਨਟੀ ਫਾਈਵ ਪਰਸੈਂਟ ਇਸ ਵਾਰ ਚਾਂਸ ਹੈਗੇ ਆ ਵੀਜ਼ਾ ਲੱਗਣ ਦੇ। ਲਓ ਜੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।